ਨੈਟ ਤੇ ਬਹੁਤ ਦਿਨਾਂ ਤੋਂ ਮੁੱਦਾ ਭਖ ਰਿਹਾ ਵੀ ਜਿੱਦਾਂ ਕਿ ਸਾਡੇ ਨੇ ਪੁਰਾਣੇ ਜਿਹੜੇ ਪਲੇਅਰ ਸਾਡੇ ਵਿੱਚ ਹੈ ਨਹੀਂ, ਲੈਜੈਂਡ ਪਲੇਅਰ ਜਾਂ ਸਾਡੇ ਹੁਣ ਪਲੇਅਰ ਵਿੱਚ ਹੈਗੇ ਆ, ਵੀ ਬਹੁਤ ਮੰਦਾ ਚੰਦਾ ਬੋਲਣ ਡਿਆ ਵੀ ਇੱਦਾਂ ਕਰਦੇ ਪਲੇਅਰ, ਉੱਦਾਂ ਕਰਦੇ ਆ। ਹੁਣ ਸਾਨੂੰ ਬਹੁਤ ਦੁੱਖ ਲੱਗਾ ਸਾਡੇ ਉਸਤਾਦ ਬਾਰੇ ਇਹਨੇ ਇੱਦਾਂ ਬਹੁਤ ਮੰਦਾ ਚੰਦਾ ਸ਼ਬਦ ਬੋਲਿਆ। ਜਿੱਦਾਂ ਤੁਹਾਨੂੰ ਪਤਾ ਵੀ ਇਹਨੇ ਸਾਡੇ ਉਸਤਾਦ ਬਾਰੇ ਕਿਹਾ ਵੀ ਮੰਗੀ ਦੇ ਵੀ ਗੈਂਗਸਟਰਾਂ ਨਾਲ ਸੰਬੰਧ ਆ। ਹੁਣ ਸਾਨੂੰ ਪਤਾ ਅਸੀਂ ਟੀਮ ਚਲਾਉਂਦੇ ਆ, ਅਸੀਂ ਖੇਡਦੇ, ਜੇ ਸਾਡੇ ਗੈਂਗਸਟਰ ਸੰਬੰਧ ਹੁੰਦੇ ਸਾਡੀ ਮੇਜਰ ਲੀਗ ਟੀਮ ਚੈਂਪੀਅਨਸ਼ਿਪ ਬਣ ਸਕਦੀ ਸੀ। ਹੁਣ ਸਾਡੇ 'ਚ ਜਿੰਨੇ ਪਲੇਅਰ ਖੇਡਦੇ ਆ, ਅਸੀਂ ਆਪਣੀ ਮਰਜ਼ੀ ਨਾਲ ਖੁਸ਼ ਹੋ ਕੇ ਖੇਡਦੇ ਆ। ਸਾਡੀ ਟੀਮ 'ਚ ਕੋਈ ਪਲੇਅਰ ਸਾਨੂੰ ਕਹਿ ਦੇਵੇ ਆ ਕੇ ਵੀ ਸਾਡੇ ਨਾਲ ਧੱਕਾ ਕੀਤਾ ਜਾਂ ਸਾਨੂੰ ਫੋਨ ਕਰਾਇਆ ਕਿਸੇ ਦਾ ਜਾਂ ਇੱਦਾਂ ਕੀਤੀ ਆ। ਹੁਣ ਅਸੀਂ ਖੇਡ, ਸਾਨੂੰ ਪਤਾ ਵੀ ਅਸੀਂ ਟੀਮ ਕਿੱਦਾਂ ਚਲਾਉਂਦੇ ਆ। ਉਸਤਾਦ ਜਦੋਂ ਸਾਡਾ ਆਉਂਦਾ ਸਾਨੂੰ ਵੱਧ ਮੌਕਾ ਦਿੰਦਾ, ਸਾਨੂੰ ਮੌਕੇ ਦੇਣ ਕਰਕੇ ਅਸੀਂ ਇੱਥੇ ਆਹ ਚੀਜ਼ 'ਤੇ ਮੁਕਾਮ 'ਤੇ ਪਹੁੰਚੇ ਅੱਜ ਅਸੀਂ। ਅਤੇ ਅਸੀਂ ਮਤਲਬ ਸਾਡਾ ਘਰ ਉਨੀ ਜੋਗੇ ਅਸੀਂ ਹੈ ਵੀ ਨਹੀਂ ਜਿੰਨੇ ਤੋਂ ਅੱਗੇ ਅੱਜ ਅਸੀਂ ਸਾਨੂੰ ਉਸਤਾਦ ਨੇ ਕਰ ਦਿੱਤਾ ਆ ਵੀ ਜਿੱਦਾਂ ਇਹਨੇ ਸ਼ਬਦ ਬੋਲੇ ਆ। ਹੁਣ ਇਹ ਤਾਂ ਕਬੱਡੀ ਬੰਦ ਕਰਾਉਣ ਵਾਲੇ ਹਿਸਾਬ ਵੀ, ਮਤਲਬ ਅੱਗੇ ਜਦੋਂ ਸੰਦੀਪ ਭਾਈ ਮਰਡਰ ਹੋਇਆ ਉਦੋਂ ਵੀ ਬਹੁਤ ਜ਼ਿਆਦਾ ਠੇਸ ਪਹੁੰਚਾ ਤੇ ਕਬੱਡੀ ਬੰਦ ਹੋਣ 'ਤੇ ਐਨ ਮੁੜੀ। ਹੁਣ ਫੇਰ ਉਹੀ ਕੰਮ ਆ, ਕਬੱਡੀ ਬੰਦ ਹੋਣ 'ਤੇ ਆਈ ਆ। ਅੱਗੇ ਕਬੱਡੀ 'ਚ ਬਹੁਤ ਤੁਸੀਂ ਦੇਖਿਆ ਵੀ ਕਿੱਦਾਂ ਮੌ ਵੀ ਮਾੜੀਆਂ ਖਬਰਾਂ ਆਉਂਦੀਆਂ, ਵੀ ਇਹ ਚੰਗੀ ਗੱਲ ਨਹੀਂ ਹੈਗੀ। ਵੀ ਮਤਲਬ ਨਿਆਣੇ ਜਿਹੜੇ ਹੁਣ ਗਾਂਹ ਉੱਠ ਰਹੇ ਆ ਉਹਨਾਂ ਦੇ ਮਨ 'ਤੇ ਕੀ ਠੇਸ ਪਹੁੰਚੂਗਾ। ਜਿਹੜੇ ਮਿਹਨਤ ਕਰਦੇ, ਸਵੇਰ ਨੂੰ ਉੱਠ ਕੇ ਮਿਹਨਤ ਕਰਦੇ, ਉਹਦੇ ਘਰ ਦੇ ਖੁਰਾਕ ਖਿਲਾਉਂਦੇ ਆ, ਪਾਲਦੇ ਆ, ਖਿਡਾਉਂਦੇ ਆ, ਉਹ ਹੁਣ ਕੀ ਸੋਚਣਗੇ ਕਬੱਡੀ 'ਚ ਆਹ ਕੁਛ ਆ। ਹੁਣ ਸਾਨੂੰ ਪਤਾ ਕਬੱਡੀ 'ਚ ਕੀ ਹੈਗਾ ਕੀ ਨਹੀਂ। ਤੁਸੀਂ ਐਵੇਂ ਬਿਨਾਂ ਚੱਕੇ ਕੋਈ ਦੇਖਿਆ ਨਹੀਂ ਸੁਣਿਆ ਨਹੀਂ ਵੀ ਚੱਕ ਕੇ ਤੁਸੀਂ ਆਹ ਕਹਿੰਦੇ ਨੇ ਕਬੱਡੀ 'ਚ ਆਹ ਆ, ਕਬੱਡੀ 'ਚ ਉਹ ਆ। ਹੁਣ ਇਹਨਾਂ ਨੂੰ ਇੰਨੇ ਟਾਈਮ ਖੇਡਦੇ ਹੋ ਗਿਆ ਕਬੱਡੀ, ਅੱਜ ਤੱਕ ਇਹ ਕਬੱਡੀ ਖੇਡਦੇ ਹੁੰਦੇ? ਜੇ ਬੰਦਾ ਨਸ਼ਾ ਕਰਦਾ ਹੁੰਦਾ ਬੰਦਾ ਕਬੱਡੀ ਖੇਡਦਾ ਲਗਾਤਾਰ ਵੀਹ ਵੀਹ ਸਾਲ, ਪੱਚੀ ਪੱਚੀ ਸਾਲ? ਹੁਣ ਸਾਨੂੰ ਪਤਾ ਸਾਨੂੰ ਉਸਤਾਦ ਨੇ ਕਿੰਨਾ ਮੌਕਾ ਦਿੱਤਾ। ਬੈਸਟ ਵੀ ਚੱਕਰ ਹੋਵੇ ਉਸਤਾਦ, ਜੇ ਉਸਤਾਦ ਆਪ ਨਿਕਲਦਾ ਬੈਸਟ, ਉਹਨਾਂ ਨੇ ਨਹੀਂ ਤੁਸੀਂ ਨਿਕਲੋ ਬੈਸਟ। ਸਾਨੂੰ ਮੌਕਾ ਦੇ ਦੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਤਾ ਉਸਤਾਦ ਨੇ। ਅਸੀਂ ਅੱਜ ਜਿੱਥੇ ਤੱਕ ਪਹੁੰਚੇ ਹਾਂ, ਅੱਜ ਮੰਗੀ ਉਸਤਾਦ ਇੱਥੇ ਤੱਕ ਪਹੁੰਚੇ ਅਸੀਂ। ਤੇ ਸਾਨੂੰ ਸਾਰੇ ਸਾਨੂੰ ਇੰਨੇ ਪਿਆਰ ਕਰਦੇ ਤੇ ਮੰਗੀ ਉਸਤਾਦ ਕੇ ਸਾਨੂੰ ਸਾਰੇ ਇੰਨੇ ਲੋਕੀ ਪਿਆਰ ਕਰਦੇ ਆ। ਉਸਤਾਦ ਨੇ ਕਿੰਨੇ ਪਲੇਅਰ ਤਿਆਰ ਕੀਤੇ ਆ, ਮੰਨਾ, ਮੈਂ, ਜੱਗਾ, ਚਿੱਤਪਾਲ, ਸਾਰੇ ਜਾਣੇ ਕਿੰਨੇ ਪਲੇਅਰ, ਸਾਰੀ ਟੀਮ ਨਾਲ ਸਾਰੇ ਪਲੇਅਰ ਸਾਡੇ। ਹੁਣ ਹੁਣ ਬੰਦੇ ਨੇ ਨਾ ਕੋਈ ਪਲੇਅਰ ਤਿਆਰ ਕੀਤਾ, ਨਾ ਕੁਛ ਕੀਤਾ, ਨਾ ਕੰਮ 'ਚ ਕੋਈ ਸਫਲਤਾ ਕੀਤੀ। ਜਿੱਥੇ ਗਿਆ ਧੱਕੇ ਧੁੱਕੇ ਖਾਦੇ ਹਰ ਇੱਕ ਪਾਸੇ। ਬੰਦੇ ਦਾ ਪਤਾ ਲੱਗ ਹੀ ਜਾਂਦਾ ਕਿੱਥੋਂ ਬੰਦਾ ਕੀ ਹਿਸਾਬ ਨਾਲ ਤੇ ਕਿਹੜਾ ਬੰਦਾ ਕਿਸ ਹਿਸਾਬ ਨਾਲ। ਬਾਕੀ ਤੁਸੀਂ ਜੇ ਤੁਹਾਨੂੰ ਬਾਹਲੀ ਏਡੀ ਗੱਲ ਲੱਗਦੀ, ਤੁਸੀਂ ਮੰਗੀ ਦੇ ਇਲਾਕੇ ਜਾ ਕੇ ਪੁੱਛ ਲਓ ਵੀ ਮੰਗੀ ਬੰਦਾ ਕਿੱਦਾਂ ਦਾ, ਮੰਗੀ ਦਾ ਪਹਿਰਾਵਾ ਕਿੱਦਾਂ ਦਾ। ਉਹ ਅੱਜ ਵੀ ਸਾਦਾ ਸੀ, ਅੱਗੇ ਵੀ ਸਾਦਾ ਸੀ। ਉਹਨੂੰ ਹੈ ਹੀ ਨਹੀਂ ਇਹ ਚੀਜ਼ ਦਾ, ਨਾ ਉਹ ਚੀਜ਼ 'ਚ ਇੰਟਰਸਟ ਰੱਖਦਾ। ਜੇ ਸਾਡੇ ਉਸਤਾਦ ਦੇ ਸੰਬੰਧ ਗੈਂਗਸਟਰਾਂ ਨਾਲ ਹੁੰਦੇ ਕੀ ਆ ਅੱਜ ਉਹ ਕੋਠੀਆਂ ਕਰਨ ਵਾਲਾ ਹੁੰਦਾ? ਤੁਸੀਂ ਅੱਜ ਘਰੇ ਦੇਖੋ, ਉਹੀ ਛੱਤ ਹੈ, ਉਹੀ ਘਰ ਹੈ, ਜੋ ਪੁਰਾਣਾ ਘਰ ਸੀ ਅੱਜ ਵੀ ਉਹੀ ਘਰ ਆ, ਉਹੀ ਸਾਦਾ ਜਿਹਾ ਪ- ਪਹਿਰਾਵਾ ਉਹਦਾ। ਜੇ ਸਾਡੇ ਸੰਬੰਧ ਹੁੰਦੇ ਤੇ ਉਹ ਅੱਜ ਵੀ ਜੋ ਮਰਜ਼ੀ ਬਣਾ ਲੈਂਦਾ, ਜੋ ਮਰਜ਼ੀ ਕਰ ਲੈਂਦਾ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਬੱਡੀ ਨੂੰ ਸੁੱਖ ਸ਼ਾਂਤੀ ਰਹਿਣ ਦਿਓ, ਵੀ ਇਹਨੂੰ ਨਾ ਬਦਨਾਮ ਕਰੋ, ਇਹ ਹੋਰ ਬਦਨਾਮ ਨਾ ਕਰੋ। ਇਹ ਆਪਣੀ ਮਾਂ ਖੇਡ ਆ। ਇਸ ਤਰ੍ਹਾਂ ਕਬੱਡੀ ਦਾ ਮਾਹੌਲ ਨਾ ਬਣਾਓ ਵੀ ਜਿਹਦਾ ਕਬੱਡੀ ਬੰਦ ਹੋ ਜਾਵੇ। ਆਪਾਂ ਕਬੱਡੀ ਨੂੰ ਚੱਲਦਾ ਰੱਖੀਏ। ਤੇ ਸਾਰਿਆਂ ਦਾ ਧੰਨਵਾਦ ਜੀ।